ਹੈਲੋ ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਕਿ ਜਦੋਂ ਵੀ ਆਪਾਂ ਫਸਟ ਟਾਈਮ Puppy ਘਰੇ ਲੈ ਕੇ ਆਉਂਦੇ ਆ ਤੇ ਉਹਨੂੰ ਕੀ ਕੀ ਖਾਣ ਵਾਸਤੇ ਦੇਣਾ ਆ, ਕਿੰਨੀ ਕੁਆਂਟੀਟੀ 'ਚ ਦੇਣਾ ਆ ਤੇ ਦਿਨ 'ਚ ਕਿੰਨੀ ਵਾਰੀ ਦੇ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਕਿ Puppy ਨੂੰ ਕੀ ਖਾਣ ਵਾਸਤੇ ਦੇਣਾ ਆ। ਜੇ ਤਾਂ ਤੁਸੀਂ ਡਾਇਰੈਕਟ ਓਨਰ ਕੋਲੋਂ Puppy ਲਿਆ ਆ ਤੇ ਉੱਥੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਆ Puppy ਨੂੰ ਕੀ ਕੀ ਖਾਣ ਵਾਸਤੇ ਦਿੱਤਾ ਜਾ ਰਿਹਾ ਸੀ ਤੇ ਉਹ ਤੁਹਾਨੂੰ ਸਾਰਾ ਕੁਝ ਸਟੈਪ ਬਾਏ ਸਟੈਪ ਸਮਝਾ ਦਿੰਦੇ ਨੇ, ਜਿਹਦੇ ਨਾਲ ਤੁਹਾਡੇ Puppy ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਜੇ ਤੁਸੀਂ ਕਿਸੇ ਥਰਡ ਪਰਸਨ ਕੋਲੋਂ Puppy ਲੈ ਲਿਆ ਆ ਜਾਂ ਤੁਹਾਨੂੰ ਬਿਲਕੁਲ ਵੀ ਆਈਡੀਆ ਨਹੀਂ ਹੈਗਾ ਕਿ Puppy ਨੂੰ ਕੀ ਖਾਣ ਵਾਸਤੇ ਦੇਣਾ ਆ, ਤੇ ਉੱਥੇ ਤੁਸੀਂ ਕਦੀ ਵੀ ਡੌਗ ਫੂਡ ਯੂਜ਼ ਕਰਨ ਵਾਲੀ ਗਲਤੀ ਬਿਲਕੁਲ ਵੀ ਨਹੀਂ ਕਰਨੀ, ਕਿਉਂਕਿ ਤੁਹਾਨੂੰ ਬਿਲਕੁਲ ਵੀ ਆਈਡੀਆ ਨਹੀਂ ਹੈਗਾ ਕਿ ਓਨਰ ਇਹਨਾਂ ਨੂੰ ਕਿਹੜਾ ਡੌਗ ਫੂਡ ਦੇ ਰਿਹਾ ਸੀ। ਡੌਗ ਫੂਡ ਚੇਂਜ ਕਰਨ ਨਾਲ ਬਹੁਤ ਸਾਰੀ ਪ੍ਰੋਬਲਮ ਖੜੀਆਂ ਹੋ ਜਾਂਦੀਆਂ ਨੇ। ਸੋ ਇਸ ਲਈ ਸਟਾਰਟਿੰਗ 'ਚ ਤੁਹਾਨੂੰ ਬਿਲਕੁਲ ਆਈਡੀਆ ਨਹੀਂ ਹੈਗਾ ਕੀ ਖਾਣ ਵਾਸਤੇ ਦੇਣਾ ਆ, ਤਾਂ ਤੁਸੀਂ ਕਦੀ ਵੀ ਡੌਗ ਫੂਡ ਯੂਜ਼ ਨਹੀਂ ਕਰਨਾ। ਡੌਗ ਫੂਡ ਤੋਂ ਬਿਨਾਂ ਤੁਸੀਂ ਸਾਰਲੈਕ ਦੇ ਸਕਦੇ ਹੋ ਬੱਚੇ ਨੂੰ। ਡੌਗਸ ਵਾਲਾ ਸਾਰਲੈਕ ਵੀ ਆਉਂਦਾ ਆ, ਇਸ ਤੋਂ ਬਿਨਾਂ ਹਿਊਮਨਸ ਦਾ ਸਾਰਲੈਕ ਵੀ ਆਉਂਦਾ, ਹਿਊਮਨਸ ਦੇ ਬੱਚਿਆਂ ਵਾਲਾ 6 ਨੰਬਰ ਦਾ ਸਾਰਲੈਕ ਆਉਂਦਾ ਆ, ਐਪਲ ਐਂਡ ਵੀਟ ਵਾਲਾ, ਉਹ ਤੁਸੀਂ ਬੱਚੇ ਨੂੰ ਦੇ ਸਕਦੇ ਹੋ। 3 ਤੋਂ 4 ਦਿਨ ਤੁਸੀਂ ਸਾਰਲੈਕ ਦੇ ਸਕਦੇ ਹੋ ਬੱਚੇ ਨੂੰ। ਇਸ ਤੋਂ ਇਲਾਵਾ ਤੁਸੀਂ ਦਹੀਂ ਦੇ ਸਕਦੇ ਹੋ ਬੱਚੇ ਨੂੰ। 3 ਤੋਂ 4 ਦਿਨ ਤੁਸੀਂ ਸਿਰਫ ਸਾਰਲੈਕ ਤੇ ਦਹੀਂ ਹੀ ਦੇਣਾ ਹੈ ਬੱਚੇ ਨੂੰ। ਉਸ ਤੋਂ ਬਾਅਦ ਤੁਸੀਂ ਜਿਹੜਾ ਵੀ ਡੌਗ ਫੂਡ ਦੇਣਾ ਚਾਹੁੰਦੇ ਹੋ, ਉਸ ਤੇ ਹੌਲੀ ਹੌਲੀ Puppy ਨੂੰ ਟਰਾਂਸਫਰ ਕਰ ਸਕਦੇ ਹੋ। ਇਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਡੌਗ ਫੂਡ ਦੀ, ਮਾਰਕੀਟ 'ਚ ਬਹੁਤ ਤਰ੍ਹਾਂ ਦੇ ਡੌਗ ਫੂਡ ਅਵੇਲੇਬਲ ਹੁੰਦੇ ਆ। ਸਮਾਲ ਬਰੀਡ ਵਾਸਤੇ ਹਮੇਸ਼ਾ ਸਮਾਲ ਬਰੀਡ ਦਾ ਹੀ ਡੌਗ ਫੂਡ ਯੂਜ਼ ਕਰਨਾ ਚਾਹੀਦਾ ਆ, ਮੀਡੀਅਮ ਬਰੀਡ ਵਾਸਤੇ ਮੀਡੀਅਮ ਤੇ ਲਾਰਜ ਬਰੀਡ ਵਾਸਤੇ ਹਮੇਸ਼ਾ ਲਾਰਜ ਬਰੀਡ ਦਾ ਹੀ ਡੌਗ ਫੂਡ ਯੂਜ਼ ਕਰਨਾ ਚਾਹੀਦਾ ਆ, ਕਿਉਂਕਿ ਇਹਨਾਂ ਡੌਗ ਫੂਡ 'ਚ ਬਰੀਡ ਦੇ ਅਕੋਰਡਿੰਗ ਹੀ ਨਿਊਟ੍ਰੀਸ਼ਨ ਵੈਲਿਊ ਹੁੰਦੀ ਆ। ਕਦੀ ਵੀ ਭੁੱਲ ਕੇ ਸਮਾਲ ਬਰੀਡ ਨੂੰ ਲਾਰਜ ਬਰੀਡ ਵਾਲਾ ਡੌਗ ਫੂਡ ਨਹੀਂ ਦੇਣਾ, ਕਿਉਂਕਿ ਨਿਊਟ੍ਰੀਸ਼ਨ ਵੈਲਿਊ ਜ਼ਿਆਦਾ ਹੋਣ ਕਰਕੇ Puppy ਦੀ ਹੈਲਥ ਨੂੰ ਬਹੁਤ ਸਾਰੀਆਂ ਪ੍ਰੋਬਲਮਸ ਖੜੀਆਂ ਹੋ ਜਾਂਦੀਆਂ ਨੇ। ਇਸ ਕਰਕੇ ਡੌਗ ਫੂਡ ਦੇਣ ਲੱਗੇ ਕਦੀ ਵੀ ਅਣਗਹਿਲੀ ਨਹੀਂ ਕਰਨੀ। ਸੋ ਗਲਤ ਡੌਗ ਫੂਡ ਦੇਣ ਨਾਲ ਕਿਹੜੀਆਂ-ਕਿਹੜੀਆਂ ਪ੍ਰੋਬਲਮਸ ਹੋ ਜਾਂਦੀਆਂ ਨੇ ਡੌਗ ਨੂੰ, ਉਹਦੇ ਬਾਰੇ ਆਪਾਂ ਨੈਕਸਟ ਵੀਡੀਓ 'ਚ ਗੱਲ ਕਰਾਂਗੇ ਤੇ ਨਾਲੇ ਆਪਾਂ ਗੱਲ ਕਰਾਂਗੇ ਡਿਵਰਮਿੰਗ ਬਾਰੇ ਤੇ Puppy ਦੀ ਵੈਕਸੀਨੇਸ਼ਨ ਦਾ ਕੀ ਪਾਰਟ ਹੁੰਦਾ ਹੈ Puppy ਦੀ ਲਾਈਫ 'ਚ। ਸੋ ਜੇ ਤੁਸੀਂ ਫਸਟ ਟਾਈਮ Puppy ਰੱਖਿਆ ਆ ਤੇ ਤੁਹਾਨੂੰ ਬਿਲਕੁਲ ਵੀ ਨੌਲੇਜ ਨਹੀਂ ਹੈਗੀ Puppy ਦੀ ਟੇਕ ਕੇਅਰ ਕਰਨ ਦੀ, ਤਾਂ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਸਾਡਾ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ।
ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਡੇ ਪੱਪੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੋਣ ਦੇਵਾਂਗੇ। ਸੋ ਸਾਡੇ ਨਾਲ ਜੁੜੇ ਰਹੋ। ਧੰਨਵਾਦ।